ਇਹ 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 ਪਿਛਲੇ ਜਿਹੜੇ ਕੁਝ ਦਿਨ ਸੀ, ਸਾਡੇ ਲਈ ਸਭ ਬਹੁਤ ਉਦਾਸੀ ਭਰੇ ਦਿਨ ਸੀ ਵੀ ਸਾਡੇ ਐਡੇ ਸੋਹਣੇ ਫਨਕਾਰ ਸਾਡੇ ਤੋਂ ਵਿਦਾ ਹੋ ਗਏ। ਮੈਂ ਤਾਂ ਜਦ ਕੱਲ੍ਹ ਉਹਨਾਂ ਦੇ ਐਕਸੀਡੈਂਟ ਦੀ ਖਬਰ ਸੁਣੀ ਸੀ ਤਾਂ ਮਨ ਬਹੁਤ ਉਦਾਸ ਸੀ, ਮੇਰੀਆਂ ਅੱਖਾਂ ਭਰ ਆਈਆਂ। ਫਿਰ ਚਰਨਜੀਤ ਅਹੂਜਾ ਨਾਲ, ਕਿਉਂਕਿ ਮੈਂ ਦਿੱਲੀ ਉਹਨਾਂ ਨੂੰ ਦੋ ਤਿੰਨ ਵਾਰ ਮਿਲਿਆ ਅਤੇ ਚੰਡੀਗੜ੍ਹ ਵੀ ਮਿਲਣ ਦਾ ਮੌਕਾ ਮਿਲਿਆ। ਸਭ ਤੋਂ ਵੱਡੀ ਗੱਲ, ਉਹ ਸੁਰਾਂ ਦੀ ਇੱਕ ਸੁਦਾਗਰ ਤਾਂ ਸੀਗੇ, ਸੁਰਾਂ ਨਾਲ ਗਹਿਰੇ ਜੁੜੇ ਹੋਏ ਸੀ, ਸੁਰਾਂ ਨਾਲ ਜੋੜਦੇ ਸੀ, ਪਰ ਸਭ ਤੋਂ ਵੱਡੀ ਗੱਲ ਉਹ ਕਿ ਬਹੁਤ ਮੁਹੱਬਤੀ ਇਨਸਾਨ ਸੀ। ਜਵੰਦਾ ਜਵੰਦਾ ਮੇਰਾ ਜਗਰਾਉਂ ਮੈਨੂੰ ਮਿਲਦਾ ਰਿਹਾ, ਬਹੁਤ ਪਿਆਰਾ ਗਾਇਕ, ਬਹੁਤ ਪਿਆਰਾ ਸਿੰਗਰ, ਉਹ ਵੀ ਬਹੁਤ ਪਿਆਰਾ ਇਨਸਾਨ। ਔਰ ਇਸ ਤਰ੍ਹਾਂ ਜਦੋਂ ਸਾਡੇ ਨਾਲ ਇਸ ਹਾਦਸੇ ਹੁੰਦੇ ਆ, ਸਦਮੇ ਹੁੰਦੇ ਆ, ਸਾਡਾ ਉਦਾਸ ਹੋਣਾ,
ਲੱਗਦਾ ਪੰਜਾਬੀ ਨੂੰ ਥੋੜ੍ਹੀ ਠੇਸ ਤੇ ਲੱਗਦੀ ਹੈ, ਘਾਟਾ।
ਠੇਸ, ਬਹੁਤ ਵੱਡੀ ਠੇਸ ਲੱਗਦੀ ਹੈ ਕਿ ਕਿਸੇ ਚੰਗੇ ਗਾਇਕ ਦਾ ਜਿਹੜਾ ਸਾਫ਼ ਸੁਥਰੇ ਗੀਤ ਗਾ ਰਿਹਾ ਔਰ ਪੰਜਾਬੀ ਜ਼ੁਬਾਨ ਦੀ ਬਿਹਤਰੀ ਲਈ ਬਹੁਤ ਵੱਡੇ ਕੰਮ ਕਰ ਰਿਹਾ, ਅਤੇ ਉਹਨਾਂ ਦਾ ਇਸ ਤਰ੍ਹਾਂ ਤੁਰ ਜਾਣਾ ਸੱਚੀਓ ਭਾਸ਼ਾ ਨੂੰ ਵੀ ਔਰ ਸਰੋਤਿਆਂ ਨੂੰ ਵੀ ਔਰ ਸਾਡੇ ਵਰਗੇ ਮਿੱਤਰਾਂ ਨੂੰ ਬਹੁਤ ਵੱਡਾ ਘਾਟਾ ਹੁੰਦਾ ਹੈ।
Thank.